ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਤੁਹਾਡਾ FARID WORKERS channel ਤੇ। ਦੋਸਤੋ, ਅੱਜ ਆਪਾਂ ਗੱਲਬਾਤ ਕਰਨ ਲੱਗੇ ਹਾਂ ਚੈਨਾ ਡੋਰ ਦੇ ਕਾਰਨਾਮਿਆਂ ਬਾਰੇ। ਚੈਨਾ ਡੋਰ ਇੰਨੀ ਕੁ ਖਤਰਨਾਕ ਆ, ਜਿੱਥੇ ਅੱਜ ਕੱਲ੍ਹ ਦੇ ਬੱਚੇ ਕਹਿੰਦੇ ਆ ਸਾਡੀ ਪਤੰਗ ਦੀ ਡੋਰ ਕੱਟੀ ਨਾ ਜਾਵੇ, ਪਰ ਬੱਚੇ ਆਪਦੀ ਪਤੰਗ ਦੀ ਡੋਰ ਕੱਟਣ ਦੀ ਬਜਾਏ ਕਿਸੇ ਦੀ ਜ਼ਿੰਦਗੀ ਦੀ ਡੋਰ ਜ਼ਰੂਰ ਕੱਟ ਦਿੰਦੇ ਹਨ। ਹੁਣ ਆਪਾਂ ਵੇਖਦੇ ਹਾਂ, ਇੱਕ 5-7 ਸਾਲ ਦਾ ਬੱਚਾ ਪਤੰਗ ਚੜ੍ਹਾ ਰਿਹਾ ਸੀਗਾ, ਉਹਦੀ ਜੋ ਡੋਰ ਸੀਗੀ ਉਹ ਤਾਰਾਂ ਦੇ ਕਰੰਟ ਦੇ ਨਾਲ ਟਕਰਾ ਗਈ ਅਤੇ ਕਰੰਟ ਡੋਰ ਦੇ ਵਿੱਚ ਆਉਣ ਦੇ ਨਾਲ 5 ਮਿੰਟਾਂ ਦੇ ਵਿੱਚ ਉਸ ਬੱਚੇ ਦਾ ਥਾਂ 'ਤੇ ਧੂੰਆਂ ਨਿਕਲ ਗਿਆ। ਇੰਨੀ ਇਹ ਖਤਰਨਾਕ ਆ। ਹੁਣ ਇੱਕ ਵੀਡੀਓ ਅੰਮ੍ਰਿਤਸਰ ਸਾਹਿਬ ਦੀ ਹੈ, ਉੱਥੇ ਵੀ ਨੌਜਵਾਨ ਮੁੰਡਾ ਕੋਈ ਹੋਊਗੀ 18-20 ਸਾਲ ਦੀ ਉਮਰ, ਮੋਟਰਸਾਈਕਲ 'ਤੇ ਜਾ ਰਿਹਾ ਸੀਗਾ। ਮੋਟਰਸਾਈਕਲ 'ਤੇ ਜਾਂਦੇ ਜਾਂਦੇ ਉਹਦੀ ਡੋਰ ਜੋ ਗਲ ਦੇ ਵਿੱਚ ਫਿਰ ਗਈ ਅਤੇ ਹਸਪਤਾਲ ਵਿਚਾਰਾ ਉਹ ਪਹੁੰਚਿਆ ਨਹੀਂ। ਬਾਕੀ ਸੁਣੀਏ।
ਬੇਟੇ, ਕੀ ਨਾਂ ਜੀ?
ਆਏ ਮੇਰੇ ਜੇਠ ਦਾ ਬੇਟਾ ਆ।
ਕੀ ਕੀ ਗੱਲ ਹੋਈ ਹੈ ਜੀ?
ਅਰੇ ਹੁਣੇ ਮੇਰੇ ਕੋਲੋਂ ਆਇਆ, ਸਾਨੂੰ ਤੇ ਹੁਣੇ ਫੋਨ ਆ ਗਿਆ ਵੀ ਤੁਹਾਡਾ ਪਵਨ ਉੱਥੇ ਡਿੱਗ ਪਿਆ ਆ, ਉਹਦੇ ਡੋਰ ਫਿਰ ਗਈ ਆ।
ਲੋਹੜੀ ਦੇ ਮੌਕੇ ਤੇ ਅੰਮ੍ਰਿਤਸਰ ਦੇ ਵਿੱਚ ਚਾਈਨਾ ਡੋਰ ਨੇ ਇੱਕ ਨੌਜਵਾਨ ਦੀ ਜਾਨ ਲੈ ਲਈ ਹੈ। ਅਜਨਾਲਾ ਦੇ ਪਿੰਡ ਭੱਲਾ ਦੇ ਵਿਖੇ ਇੱਕ ਪਵਨ ਕੁਮਾਰ ਨਾਮ ਦੇ ਨੌਜਵਾਨ ਦੀ ਬੀਤੇ ਦਿਨੀ ਗਲੇ ਵਿੱਚ ਚਾਈਨਾ ਡੋਰ ਫਿਰਨ ਦੇ ਕਰਕੇ ਮੌਤ ਹੋਈ ਹੈ। ਉਸ ਦਾ ਗਲਾ ਇੰਨੀ ਬੁਰੀ ਤਰ੍ਹਾਂ ਨਾਲ ਵੱਢਿਆ ਗਿਆ ਕਿ ਉਸ ਨੂੰ ਹਸਪਤਾਲ ਜਾਣ ਤੱਕ ਦਾ ਵੀ ਸਮਾਂ ਨਹੀਂ ਮਿਲਿਆ ਤੇ ਰਸਤੇ ਵਿੱਚ ਹੀ ਉਸ ਦੀ ਮੌਤ ਹੋ ਗਈ। ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਨੇ
ਨਾਂ ਤੁਹਾਡਾ ਜੀ?
ਹਾਂਜੀ।
ਕੀ ਨਾਂ ਤੁਹਾਡਾ?
ਸਾਡੇ ਭਰਾ ਹੀ ਲੱਗਦੇ ਆ ਜੀ।
ਤੁਹਾਡਾ ਨਾਂ ਕੀ ਹੈ ਜੀ?
ਕਾਰਜ ਸਿੰਘ।
ਕੀ ਗੱਲ ਹੋਈ ਹੈ ਸਰ?
ਇਹ ਮੈਂ ਗਾਂਹ ਲੰਘ ਗਿਆ ਵਾਂ ਤੇ ਐਕਸੀਡੈਂਟ ਹੋਇਆ, ਮੈਂ ਲੰਘਦਿਆਂ ਵੇਖਿਆ, ਮੇਰੇ ਕੋਲ ਮੋਬਾਈਲ ਨਹੀਂ ਸੀ ਹੈਗਾ ਤੇ ਮੈਂ ਖਲੋਤਾ ਨਹੀਂ, ਮੈਂ ਦਵਾ ਦਵ ਜਾ ਕੇ ਘਰ ਦੱਸਿਆ ਵਾ ਤੇ ਆਏ ਆ ਘਰ ਦੇ ਤੇ ਦੋ ਜਣੇ ਵੀਰ ਉੱਥੇ ਖਲੋਤੇ ਸੀ, ਉਹਨਾਂ ਨੇ ਉਹਦੇ ਲਾਗੇ ਹਿਫਾਜ਼ਤ ਕਰਕੇ ਕਿੱਦਾਂ ਵੀ ਆ ਇਹਨੂੰ ਇੱਥੇ ਅਪੜਾਇਆ ਵਾ, ਹੈਲਪ ਕੀਤੀ ਆ ਉਹਦੀ, ਪਰ ਮੇਰੇ ਕੋਲ ਮੋਬਾਈਲ ਨਹੀਂ ਸੀ, ਮੈਂ ਘਰ ਜਾ ਕੇ ਦੱਸਿਆ, ਰੌਲਾ ਰੱਪਾ ਪਾਇਆ ਤੇ ਬੰਦੇ ਆਏ।
ਨੌਜਵਾਨ ਡੈਥ ਹੋਈ, ਕੀ ਨਾਂ?
ਇਹ ਜੀ ਅੱਜ ਇੱਥੋਂ ਹੀ ਨਾਲੇ ਤੋਂ ਜਾ।
ਹੱਥ ਜੋੜ ਕੇ ਇੱਕ ਬੇਨਤੀ ਆ ਸਾਰੇ ਪੰਜਾਬੀ ਵੀਰਾਂ ਨੂੰ, ਭਰਾਵਾਂ ਨੂੰ, ਖਾਸ ਕਰਕੇ ਨੌਜਵਾਨ ਬੱਚਿਆਂ ਨੂੰ ਵੀ ਇਹ ਡੋਰ ਨਾ ਵਰਤੋ ਯਾਰ। ਜੇ ਆਪਣੀ ਡੋਰ ਕੱਟੀ ਜਾਊ, ਕੁਛ ਨਹੀਂ ਹੁੰਦਾ, ਦੁਬਾਰਾ ਆਪਾਂ ਚੜ੍ਹਾ ਲਾਂਗੇ ਪਤੰਗ। ਊਂ ਤਾਂ ਗੌਰਮੈਂਟ ਨੇ ਪਾਬੰਦੀ ਲਾਈ ਆ, ਪਰ ਪਾਬੰਦੀ ਹੋਣ ਦੇ ਬਾਵਜੂਦ ਵੀ ਇਹ ਚੋਰੀ ਛਿਪੇ ਡੋਰ ਲੈ ਆਉਂਦੇ ਕਿਤੋਂ ਨਾ ਕਿਤੋਂ, ਕਿਉਂਕਿ ਪਤਾ ਨਹੀਂ ਅਨੇਕਾਂ ਹੀ ਜਾਨਵਰ ਇਹਦੀ ਲਪੇਟ 'ਚ ਆ ਜਾਂਦੇ, ਉਹਨਾਂ ਦੇ ਖੰਭ ਕੱਟੇ ਜਾਂਦੇ ਆ, ਉਹਨਾਂ ਵਿਚਾਰਿਆਂ ਦੀ ਮੌਤ ਹੋ ਜਾਂਦੀ, ਗਰਦਨ ਕੱਟੀ ਜਾਂਦੀ ਆ। ਅਤੇ ਪਰ ਇੱਕ ਬੇਨਤੀ ਜ਼ਰੂਰ ਇਹ ਆ ਵੀ ਆਪਾਂ ਮੋਟਰਸਾਈਕਲ 'ਤੇ ਆਪਾਂ ਕਿਤੇ ਵੀ ਜਾਂਦੇ ਹਾਂ ਨਾ, ਅਤੇ ਆਪਣੇ ਫੇਸ 'ਤੇ ਉੱਪਰ ਕੱਪੜਾ ਜ਼ਰੂਰ ਬੰਨ੍ਹੋ, ਤਾਂ ਜੋ ਡੋਰ ਜੇ ਆਪਣੇ ਨਾਲ ਟਕਰਾਵੇ ਤਾਂ ਆਪਣਾ ਨੁਕਸਾਨ ਨਾ ਹੋਵੇ। ਅਤੇ ਇੱਕ ਇਹ ਬੇਨਤੀ ਜ਼ਰੂਰ ਮੰਨੋ, ਵੀਡੀਓ ਨੂੰ ਕਰੋ ਸ਼ੇਅਰ, ਅਤੇ ਜੇ ਵੀਡੀਓ ਚੰਗੀ ਲੱਗੀ ਤਾਂ ਚੈਨਲ ਨੂੰ ਕਰੋ ਸਬਸਕ੍ਰਾਈਬ। ਅਤੇ ਇੱਕ ਇਹ ਸੁਨੇਹਾ ਜ਼ਰੂਰ ਲਵੋ ਕਿ ਬੇਨਤੀ ਮੰਨੋ ਸਾਡੀ ਵੀ ਮੋਟਰਸਾਈਕਲ ਦੇ ਉੱਪਰ ਜਾਂਦੇ ਜਾਂਦੇ ਮੂੰਹ 'ਤੇ ਪਰਨਾ ਜ਼ਰੂਰ ਬੰਨ੍ਹਿਆ ਕਰੋ। ਧੰਨਵਾਦ ਜੀ।